ਯਾਲਨੰਗਲਾਲੇ ਐਥੀਏਸੀ 2022 ਚ ਵੀ ਤੁਕੀਆਂ ਕੱਡੀਆਂ ਸੀ ਤੁਕੀਆਂ ਤੁਸੀਂ ਇਸ ਵਾਰੀ ਫੇਰ ਤਿਆਰ ਸਾਰਾ ਪੰਜਾਬ ਤਿਆਰ ਨੰਗਲ ਕਿਤੇ ਪਿੱਛੇ ਨਾ ਰਹਿ ਜਾਏ 13 ਜੀਰੋ ਸਾਰੀਆਂ ਰਿਪੋਰਟਾਂ ਇਹੀ ਆ ਰਹੀਆਂ ਨੇ ਸਰਵੇ ਸੁਰਪੇ ਆ ਗਏ ਲੋਕਾਂ ਨੇ ਫੈਸਲਾ ਕਰ ਲਿਆ ਕੈਸੀ ਤਾਂ ਪੰਜਾਬ ਦਾ ਪੁੱਤ ਸਾਡਾ ਛੋਟਾ ਵੱਡਾ ਭਾਈ ਭਗਵੰਤ ਮਾਨ ਦੇ ਹੱਕ 'ਚ ਖੜਾਂਗੇ ਆਪਣੇ ਕੋਲੇ ਸਰਕਾਰ ਕੰਮ ਆਪੇ ਹੀ ਕਰਨੇ ਆ ਇੱਧਰ ਉੱਧਰ ਵੋਟਾਂ ਪਾ ਕੇ ਖਰਾਬ ਨਾ ਕਰ ਲਿਓ ਨਾਲੇ ਜਿਹੜਾ ਕਾਂਗਰਸ ਵਾਲਾ ਇੱਥੇ ਆਇਆ ਸੰਗਰੂਰ ਤੋਂ ਦੋ ਵਾਰੀ ਹਰਾ ਕੇ ਭੇਜਿਆ ਇੱਥੇ ਇੱਥੋਂ ਤੁਸੀਂ ਪਿਰ ਹਾਂ ਤੁਸੀਂ ਇੱਥੋਂ ਆਪਣਾ ਹਿੱਸਾ ਪਾਓ ਉਹਨੂੰ ਪਤਾ ਲੱਗ ਜੇ ਮੈਂ ਜਿੱਥੇ ਜਾਵਾਂ ਉਹ ਮੂਰੇ ਭਗਵੰਤਬਾਨ ਖੜਾ ਹੁੰਦਾ ਠੀਕ ਹੈ ਨਾ ਮਾਲਵਿੰਦਰ ਕੰਗ ਤੁਹਾਡਾ ਆਪਣਾ ਚੋਣ ਨਿਸ਼ਾਨ ਕਿੰਨੇ ਨੰਬਰ ਤੇ ਆਇਆ ਚੌਥੇ ਨੰਬਰ ਤੇ ਆ ਚੌਥੇ ਨੰਬਰ ਤੇ ਚੋਣ ਨਿਸ਼ਾਨੇ ਆਉਣਾ ਆਪਾਂ ਪਹਿਲੇ ਨੰਬਰ ਤੇ ਆ ਮੁੜ ਕੇ ਫਿਰ ਜਦੋਂ 13 0 ਹੋ ਗਿਆ ਆਨੰਦਪੁਰ ਸਾਹਿਬ ਦੇ ਰਿਜ਼ਲਟ ਆ ਗਏ ਵੀਰੋ ਫਿਰ ਕੰਮ ਕਰਨ ਦਾ ਨਜ਼ਾਰਾ ਹੋਊਗਾ ਕੰਮ ਕਰਨ ਦਾ ਅਗਲੇ 3 ਸਾਲ ਅਗਲੇ 3 ਸਾਲ ਫਿਰ ਤੁਸੀਂ ਦੇਖਿਓ ਆ ਨੰਗਲ ਆਨੰਦਪੁਰ ਸਾਹਿਬ ਆ ਜਿੰਨਾ ਆਪਣੀ ਬੈਲਟ ਹੈ ਇਹਨੂੰ ਟੂਰਿਸਟਲ ਮਾਮਲੇ ਚ ਵੀ ਤੇ ਵੈਸੇ ਵੀ ਐਸਾ ਨਮੂਨੇ ਦਾ ਬਣਾ ਦੇਣਾ ਲੋਕ ਆ ਕੇ ਤੁਹਾਡੇ ਨਾਲ ਫੋਟੋ ਖਿਚਾਇਆ ਕਰਨਗੇ ਮੇਰੇ ਤੇ ਜੀ ਕੀ ਰੱਖੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਆ ਲੈ ਤੁਸੀਂ ਵੀ 10 15 ਸਕਿੰਟ ਤੁਸੀਂ ਵੀ ਕੱਢ ਲਓ ਬੜਾ ਹਾਂਜੀ ਹਾਂਜੀ ਕਿਕਲੀ ਓ ਯਾਰ ਕਿਉਂ ਬਸ ਰਹਿਣ ਤੋਂ ਨਾਲੇ ਸਾਰੀ ਯਾਦ ਆ ਤੁਹਾਨੂੰ ਇਦਰੋਂ ਮੈਂ ਸੁਣਾਉਣਾ ਕਿਕਲੀ ਉਹਨਾਂ ਦੀ ਜਾਣ ਪਈ ਐ ਨਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਾਮਝ ਕੁਛ ਆਵੇ ਨਾ ਬੋਡ ਕੋਈ ਧਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸਾਂ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋੜਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ 'ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਹ ਕਹਿੰਦੀ ਹੈ ਬੀਬਾ ਜੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੋਜ ਬੜੀ ਲੁੱਟੀ ਐ ਕੁੱਗੀ ਛੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਬੁਠੀ ਐ ਲਓ ਫਿਰ ਨੰਗਲ ਵਾਲਿਓ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਸਦਾ ਲਈ ਪੰਜਾਬ ਚੋਂ ਸਦਾ ਲਈ ਪੰਜਾਬ ਚੋਂ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਅੱਜ ਅਸ਼ੀਰਵਾਦ ਦੇਣ ਆਏ ਆ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆਪਣੇ ਐਮਐਲਏ ਸਾਹਿਬ ਦਾ ਵੀ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਤੁਸੀਂ ਇੱਕ-ਇੱਕ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ ਬਹੁਤ-ਬਹੁਤ ਸਾਰੇ ਭਰਾਵਾਂ ਦਾ ਭੈਣਾਂ ਦਾ ਬਜ਼ੁਰਗਾਂ ਦਾ ਨੌਜਵਾਨ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਆ ਮਾਮਾ ਭੈਣਾਂ ਆਈਆਂ ਨੇ ਇਹਨਾਂ ਨੇ ਗੱਦਾ ਪੇਂਡ ਕੀਤੀ ਹੈ ਜੈ ਬਜਰੰਗ ਬਲੀ ਦੀ ਜੇਕਰ ਆ ਵੀਰ ਬਜਰੰਗੀ ਜੇਕਰ ਆ ਵੀਰ ਬਜਰੰਗੀ ਸਾਡਾ ਹਨੂਮਾਨ ਭਗਵਾਨ ਤਮਾਨ ਧੰਨਵਾਦ ਜੀ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਮਾਵਾ ਭੈਣਾ ਇੰਨੀ ਗਰਮੀ ਚ ਆਏ ਨੇ ਉਹ ਸੁਖਵੀਰ ਬਾਦਲਾਂ ਨੂੰ ਦਿਹਾੜੀ ਤੇ ਵੀ ਨਹੀਂ ਬੰਦੇ ਲੱਭਦੇ ਉਹ ਕਹਿੰਦੇ ਤੁਹਾਡੇ ਤੋਂ ਪੈਸੇ ਲੈਣੇ ਨਹੀਂ ਤੁਹਾਡੇ ਤਾਂ ਪਾਪ ਵਾਲੇ ਨੇ ਥੋੜਾ ਦਾ ਪਾਪ ਦੀ ਕਮਾਈਏ ਨੇ ਬਰਕਤ ਨਹੀਂ ਕਰਨੀ ਸੋ ਵੀ ਹੋ ਐਤ ਕੀ ਫਿਰ ਚੱਕਦੇ ਹੋ ਫੱਟੇ ਨੰਗਲ ਵਾਲੇ ਥੋੜੇ ਤਾਂ ਮੈਨੂੰ ਉਮੀਦ ਹੈ ਮੈਨੂੰ ਕੇਜਰੀਵਾਲ ਸਾਹਿਬ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿੱਥੇ ਚੱਲੇ ਅੱਜ ਮੈਂ ਕਿਹਾ ਨੰਗਲਾਂ ਜੀ ਕਹਿੰਦੇ ਮੈਨੂੰ ਨਾਰੇ ਸੜਾ ਦੀ ਬਸ ਦੋ ਇਨਕਲਾਬ ਜਿੰਦਾਬਾਦ ਦੇ ਭਾਰਤ ਮਾਤਾ ਕੀ ਜੈ ਦੇ ਤੇ ਬੋਲੇ ਸੋਨਿਆ ਹਾਲ ਦੇ ਉੱਥੋਂ ਪਤਾ ਲੱਗ ਜਾਂਦਾ ਕਿ ਲੋਕ ਕਿੰਨੇ ਦ੍ਰਿੜ ਰੱਦ ਨੇ ਇੱਥੇ ਆਏ ਨੇ ਇਨਕਲਾਬ बोले सोनिया भारत माता की वाह भाई वाह जो वास्ते रहो जिंदाबाद रहो आबाद रहो